ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅੱਜ ਰਾਤ ਦੇ ਮੌਸਮ ਦੇ ਵਿੱਚ ਕੀ ਹਾਲ ਚਾਲ ਦੇਖਣ ਨੂੰ ਮਿਲੇਗਾ ਅਤੇ ਕੱਲ੍ਹ ਦੇ ਮੌਸਮ ਦੇ ਵਿੱਚ ਕੀ ਗਤੀਵਿਧੀਆਂ ਹੋਣਗੀਆਂ। ਜਿਵੇਂ ਕਿ ਹੁਣ ਤੁਸੀਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿ ਲੁਧਿਆਣੇ ਦੇ ਕਈ ਇਲਾਕਿਆਂ ਦੇ ਵਿੱਚ, ਦੱਖਣੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਇਸ ਦੇ ਚੱਲਦੇ ਹਵਾਵਾਂ ਦੀ ਗਤੀ ਵੀ ਦੇਖ ਲੈਂਦੇ ਹੋ, ਦਿਸ਼ਾ ਵੀ ਦੇਖ ਲਓ ਕਿ ਉੱਤਰ ਪਾਸੇ ਉੱਤਰੀ ਹਵਾਵਾਂ ਚੱਲ ਰਹੀਆਂ ਨੇ ਅਤੇ ਦੱਖਣੀ ਹਿੱਸੇ ਦੇ ਵਿੱਚ ਦੱਖਣੀ ਹਵਾਵਾਂ ਚੱਲ ਰਹੀਆਂ ਨੇ। ਇਹ ਜੋ ਦੱਖਣੀ ਹਵਾਵਾਂ ਹੁੰਦੀਆਂ ਨੇ, ਨਮੀ ਵਾਲੀਆਂ ਹਵਾਵਾਂ ਹੁੰਦੀਆਂ ਨੇ। ਜਦੋਂ ਇਹ ਮੈਦਾਨੀ ਇਲਾਕੇ ਦੇ ਵਿੱਚ ਪਹੁੰਚਦੀਆਂ ਨੇ ਤਾਂ ਉੱਥੇ ਗਰਜ ਚਮਕ ਵਾਲੇ ਬੱਦਲ ਬਣਨ ਦੀਆਂ ਸੰਭਾਵਨਾਵਾਂ ਵਧਾ ਦਿੰਦੀਆਂ ਨੇ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਕਿ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਨਾਲ ਜਲਦ ਤੋਂ ਜਲਦ ਸਾਂਝੀ ਕੀਤੀ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਦਿੱਲੀ ਵਰਗੇ ਇਲਾਕੇ, ਹਰਿਆਣੇ ਦੇ ਵਿੱਚ ਆ ਜਿਹੜੀ ਉਹ ਬੱਦਲਵਾਈ ਬਣਨ ਦਾ ਮੇਨ ਕਾਰਨ ਆ, ਉਹ ਦੱਖਣੀ ਹਵਾਵਾਂ ਜਦੋਂ ਚੱਲਦੀਆਂ ਨੇ, ਨਮੀ ਵਾਲੀਆਂ ਹਵਾਵਾਂ ਮੈਦਾਨੀ ਇਲਾਕੇ ਦੇ ਵਿੱਚ ਬੱਦਲੀ ਕਾਰਵਾਈਆਂ ਕਰਨ ਲੱਗ ਜਾਂਦੀਆਂ ਨੇ। ਅਤੇ ਹੁਣ ਆਪਾਂ ਨੂੰ ਇਹਦਾ ਅਸਰ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਪੰਜਾਬ ਦੇ ਦੱਖਣੀ ਇਲਾਕੇ ਦੇ ਵਿੱਚ ਦੱਖਣੀ ਹਵਾਵਾਂ ਚੱਲਣ ਕਾਰਨ ਅਤੇ ਉੱਤਰੀ ਇਲਾਕੇ ਦੇ ਵਿੱਚ ਠੰਡੀਆਂ ਜਿਹੜੀਆਂ ਪਹਾੜੀ ਹਵਾਵਾਂ ਚੱਲ ਰਹੀਆਂ ਨੇ, ਉਸ ਦੇ ਚੱਲਦੇ ਆਪਾਂ ਨੂੰ ਬੱਦਲੀ ਕਾਰਵਾਈ ਆਪਾਂ ਨੂੰ ਉੱਤਰੀ ਇਲਾਕੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਸ਼ਹਿਰਾਂ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਹੁਣ ਜੇਕਰ ਆਪਾਂ ਦੱਖਣੀ ਇਲਾਕਿਆਂ ਦੀ ਗੱਲ ਕਰੀਏ, ਜਿਵੇਂ ਕਿ ਮਾਨਸੇ ਦੇ ਕਈ ਇਲਾਕੇ, ਸਰਹੱਦੀ ਇਲਾਕੇ ਅਤੇ ਸੰਗਰੂਰ, ਮਲੇਰਕੋਟਲੇ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੀ ਬੱਦਲਵਾਈ ਬਣਨੀ ਫਿਲਹਾਲ ਸ਼ੁਰੂ ਹੋਈ ਆ ਅਤੇ ਇਸ ਦੇ ਚੱਲਦੇ ਆਪਾਂ ਨੂੰ ਅੱਜ ਰਾਤ ਦੇ ਮੌਸਮ ਦੇ ਵਿੱਚ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਨੇ। ਇਸ ਦੇ ਵਿੱਚ ਜ਼ਿਆਦਾ ਸੰਭਾਵਨਾਵਾਂ ਨੇ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਲੁਧਿਆਣਾ, ਮਲੇਰਕੋਟਲਾ, ਸੰਗਰੂਰ ਵਰਗੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਅੱਜ ਰਾਤ ਨੂੰ ਤੇਜ਼ ਹਨੇਰੀ ਅਤੇ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ। ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਮੀਂਹਾਂ ਦਾ ਕੋਈ ਜ਼ਿਆਦਾ ਅਸਰ ਨਹੀਂ ਹੋਵੇਗਾ, ਭਾਵ ਹਲਕੇ ਫੁਲਕੇ ਮੀਂਹਾਂ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਲੇਕਿਨ ਤੇਜ਼ ਮੀਂਹ ਵਾਲੀਆਂ, ਤੇਜ਼ ਹਨੇਰੀ ਚੱਲ ਸਕਦੀ ਹੈ, ਲੇਕਿਨ ਮੀਂਹਾਂ ਦੀਆਂ ਗਤੀਵਿਧੀਆਂ ਉਹ 30-35 ਹੋਣਗੀਆਂ। ਹੁਣ ਜੇਕਰ ਉੱਤਰੀ ਇਲਾਕੇ ਦੀ ਗੱਲ ਕਰੀਏ, ਜਿਵੇਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ ਅੱਜ ਰਾਤ ਨੂੰ ਆਪਾਂ ਨੂੰ ਸਰਹੱਦੀ ਜਿਹੜੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੀ ਆਵਾਜਾਈ ਜ਼ਰੂਰ ਦੇਖਣ ਨੂੰ ਮਿਲੂਗੀ। ਇਸ ਦੇ ਚੱਲਦੇ ਹੋ ਸਕਦਾ ਕਿ ਆਪਾਂ ਨੂੰ ਸਰਹੱਦੀ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੀਂਹਾਂ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਬਾਕੀ ਕੱਲ੍ਹ ਦੇ ਮੌਸਮ ਦੀ ਗੱਲ ਕਰਦੇ ਹਾਂ ਵੀ ਕੱਲ੍ਹ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਅਤੇ ਹੁਣ ਜਿਹੜਾ ਲਗਾਤਾਰ ਕੱਲ੍ਹ ਦਾ ਹਵਾਵਾਂ ਨੇ ਜਿਹੜੀਆਂ ਉਹ ਦੱਖਣੀ ਹਵਾਵਾਂ ਚੱਲਣੀਆਂ ਸ਼ੁਰੂ ਹੋਈਆਂ ਨੇ ਅਤੇ ਕੱਲ੍ਹ ਨੂੰ ਵੀ ਆ ਜਿਹੜਾ ਪੱਛਮ ਦੱਖਣੀ ਹਵਾਵਾਂ ਚੱਲਣਗੀਆਂ, ਜਿਸ ਦੇ ਚੱਲਦੇ ਆਪਾਂ ਨੂੰ ਹੋ ਸਕਦਾ ਕਿ ਦੁਪਹਿਰ ਤੋਂ ਬਾਅਦ ਇੱਕ ਵਾਰ ਫਿਰ ਤੋਂ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਬਾਕੀ ਦੁਪਹਿਰ ਤੱਕ ਆ ਜਿਹੜਾ ਮੌਸਮ ਉਹ ਗਰਮ ਰਹੇਗਾ, ਜਿਸ ਦੇ ਚੱਲਦੇ ਟੈਂਪਰੇਚਰ ਦੇ ਵਿੱਚ 2-3 ਡਿਗਰੀ ਹੋਰ ਵਾਧਾ ਹੋਵੇਗਾ।
ਕੱਲ੍ਹ ਦੇ ਦਿਨ ਮੌਸਮ ਆ ਜਿਹੜਾ ਦੁਪਹਿਰ ਤੋਂ ਬਾਅਦ ਬਦਲਣਾ ਸ਼ੁਰੂ ਹੋਵੇਗਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਲੁਧਿਆਣਾ, ਮਲੇਰਕੋਟਲਾ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਕੱਲ੍ਹ ਦੇ ਦਿਨ। ਇਸ ਦਾ ਜ਼ਿਆਦਾ ਅਸਰ ਆ ਜਿਹੜਾ ਪੂਰਬੀ ਹਿੱਸੇ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲੂਗਾ, ਪੂਰਬੀ ਹਿੱਸੇ ਅਤੇ ਦੱਖਣੀ ਹਿੱਸੇ ਦੇ ਵਿੱਚ, ਜਿਵੇਂ ਕਿ ਰਾਜਸਥਾਨ ਦੇ ਨਾਲ ਲੱਗਦੇ ਇਲਾਕੇ ਅਤੇ ਹਰਿਆਣੇ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ, ਭਾਵ 3-4 ਵਜੇ ਤੋਂ ਅੱਗੇ ਪਿੱਛੇ ਹੋ ਸਕਦਾ ਟਾਈਮ। ਬਾਕੀ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਨੇ ਜਿਹੜੀਆਂ ਉਹ ਇੱਕ ਪਾਸਿਓਂ ਨਹੀਂ ਚੱਲਣਗੀਆਂ, ਇਸੇ ਤਰ੍ਹਾਂ ਹੀ ਜਿਵੇਂ ਅੱਜ ਦੀਆਂ ਹਵਾਵਾਂ ਚੱਲ ਰਹੀਆਂ ਨੇ, ਦੱਖਣੀ ਹਵਾਵਾਂ ਅਤੇ ਪੱਛਮੀ ਹਵਾਵਾਂ ਮਿਕਸ ਹੋ ਕੇ ਚੱਲਣਗੀਆਂ, ਉੱਤਰ ਪੱਛਮੀ ਹਵਾਵਾਂ, ਜਿਸ ਦੇ ਚੱਲਦੇ ਆ ਜਿਹੜਾ ਕੱਲ੍ਹ ਨੂੰ ਵੀ ਆਪਾਂ ਨੂੰ ਬੱਦਲੀ ਗਰਜ ਚਮਕ ਵਾਲੇ ਬੱਦਲ ਬਣਨ ਦੀਆਂ ਸੰਭਾਵਨਾਵਾਂ ਜ਼ਿਆਦਾ ਬਣੀਆਂ ਹੋਈਆਂ ਨੇ ਅੱਜ ਦੇ ਮੁਕਾਬਲੇ। ਬਾਕੀ ਇਹ ਨਹੀਂ ਦੱਸ ਸਕਦੇ ਵੀ ਉਹ ਸਿਸਟਮ ਕਿੰਨਾ ਕੁ ਜ਼ਿਆਦਾ ਆਪਦਾ ਦਾਇਰਾ ਵਧਾਵੇਗਾ ਅਤੇ ਕਿੰਨਾ ਕੁ ਅਸਰ ਪਾ ਕੇ ਜਾਵੇਗਾ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜ਼ਿਆਦਾ ਅਸਰ ਹੋਵੇਗਾ, ਇਹ ਉਸ 'ਤੇ 2-4 ਘੰਟੇ ਪਹਿਲਾਂ ਹੀ ਪਤਾ ਲੱਗਦਾ ਵੀ ਕਿੰਨਾ ਕੁ ਅਸਰ ਆ ਇਸ ਦਾ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਵਿੱਚ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।